ਤੁਸੀਂ ਕਦੇ ਇਹ ਸੋਚਿਆ ਹੈ ਕਿ ਰਾਤ ਦੇ ਸਮੇਂ ਤੁਹਾਡਾ ਕੁੱਤਾ ਉੱਪਰ ਨੂੰ ਦੇਖ ਕੇ ਭੌਂਕਣ ਕਿਉਂ ਲੱਗ ਜਾਂਦਾ ਹੈ? ਕੁਝ ਲੋਕ ਕਹਿੰਦੇ ਨੇ ਕਿ ਕੁੱਤੇ ਆਤਮਾਵਾਂ ਨੂੰ ਦੇਖ ਸਕਦੇ ਨੇ, ਇਸ ਕਰਕੇ ਉਹ ਰਾਤ ਦੇ ਸਮੇਂ ਉੱਪਰ ਨੂੰ ਮੂੰਹ ਕਰਕੇ ਭੌਂਕਣ ਲੱਗ ਜਾਂਦੇ ਨੇ ਜਾਂ ਰੋਣ ਲੱਗ ਜਾਂਦੇ ਨੇ। ਪਰ ਜਿਹੜੀ ਇਹ ਥਿਊਰੀ ਹੈ, ਇਹ ਬਿਲਕੁਲ ਗਲਤ ਹੈ, ਸਹੀ ਨਹੀਂ ਹੈ। ਅੱਜ ਮੈਂ ਤੁਹਾਨੂੰ ਕੁੱਤਿਆਂ ਦੀਆਂ ਕੁਝ ਅਜਿਹੀਆਂ ਖੂਬੀਆਂ ਦੱਸੂੰਗਾ ਜਿਨ੍ਹਾਂ ਨੂੰ ਵਿਗਿਆਨਕ ਤੌਰ ਤੇ ਵੀ ਸਿੱਧ ਕੀਤਾ ਜਾ ਚੁੱਕਿਆ ਹੈ। ਇਹ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਸਾਡੀ ਧਰਤੀ ਇੱਕ ਵੱਡੇ ਚੁੰਬਕ ਦੀ ਤਰ੍ਹਾਂ ਵਿਹਾਰ ਕਰਦੀ ਹੈ ਤੇ ਧਰਤੀ ਦੀ ਚੁੰਬਕੀ ਸ਼ਕਤੀ ਦੇ ਕਾਰਨ ਹੀ ਸਾਡੇ ਜਿਹੜੇ ਕੰਪਾਸ ਹੁੰਦੇ ਨੇ, ਉਹ ਕੰਮ ਕਰਦੇ ਨੇ ਤੇ ਸਾਨੂੰ ਸਹੀ ਡਾਇਰੈਕਸ਼ਨ ਦੱਸਦੇ ਨੇ। ਵਿਗਿਆਨਕ ਲੰਬੇ ਸਮੇਂ ਤੋਂ ਇਹ ਗੱਲ ਮੰਨਦੇ ਆਏ ਨੇ ਕਿ ਪੰਛੀਆਂ ਦੇ ਵਿੱਚ ਚੁੰਬਕੀ ਸ਼ਕਤੀ ਨੂੰ ਮਹਿਸੂਸ ਕਰਨ ਦੀ ਕੁਝ ਜ਼ਿਆਦਾ ਹੀ ਸ਼ਕਤੀ ਹੁੰਦੀ ਹੈ। ਇਸ ਕਾਰਨ ਹੀ ਪੰਛੀ ਬਿਨਾਂ ਆਪਣੀ ਦਿਸ਼ਾ ਭਟਕੇ ਹੋਏ ਇੰਨੇ ਇੰਨੇ ਦੇਸ਼ਾਂ ਦਾ ਸਫ਼ਰ ਕਰ ਲੈਂਦੇ ਨੇ, ਇੰਨੇ ਇੰਨੇ ਲੰਬੇ ਸਫ਼ਰ ਕਰ ਲੈਂਦੇ ਨੇ। ਤੇ ਹਾਲ ਹੀ ਦੇ ਵਿੱਚ ਹੋਈ ਰਿਸਰਚ ਦੇ ਵਿੱਚ ਇਹ ਗੱਲ ਪਤਾ ਲੱਗੀ ਹੈ ਕਿ ਇਹ ਚੁੰਬਕੀ ਸ਼ਕਤੀ ਕੁੱਤਿਆਂ ਦੇ ਵਿੱਚ ਵੀ ਹੁੰਦੀ ਹੈ। ਇਸ ਕਾਰਨ ਹੀ ਕੁੱਤੇ ਨੂੰ ਚਾਹੇ ਤੁਸੀਂ ਕਿੰਨੀ ਵਾਰ ਆਪਣੇ ਘਰ ਤੋਂ ਦੂਰ ਛੱਡਿਆ, ਉਹ ਬਾਰ-ਬਾਰ ਆਪਣਾ ਘਰ ਲੱਭ ਲੈਂਦਾ ਹੈ। ਵਿਗਿਆਨਕਾਂ ਦਾ ਮੰਨਣਾ ਹੈ ਕਿ ਜੇਕਰ ਤੁਸੀਂ ਆਪਣੇ ਕੁੱਤੇ ਨੂੰ ਉੱਤਰ ਦੱਖਣੀ ਦਿਸ਼ਾ ਵੱਲ ਲੈ ਕੇ ਜਾਓਗੇ ਘੁਮਾਉਣ ਦੇ ਲਈ, ਤਾਂ ਉਹ ਜ਼ਿਆਦਾ ਖੁਸ਼ ਹੋਵੇਗਾ, ਕਿਉਂਕਿ ਜਿਹੜੀ ਧਰਤੀ ਦੀ ਚੁੰਬਕੀ ਸ਼ਕਤੀ ਹੈ, ਉਹ ਇਧਰਲੇ ਪਾਸੇ ਜ਼ਿਆਦਾ ਬਲ ਜਾਂ ਕੀ ਹੈ ਜ਼ੋਰ ਲਗਾਉਂਦੀ ਹੈ। ਤੁਸੀਂ ਇਹ ਵੀ ਮਹਿਸੂਸ ਕੀਤਾ ਹੋਣਾ ਹੈ ਕਿ ਕੁੱਤੇ ਰਾਤ ਦੇ ਹਨੇਰੇ ਦੇ ਵਿੱਚ ਇਨਸਾਨਾਂ ਦੇ ਨਾਲੋਂ ਕਿਤੇ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਦੇਖ ਸਕਦੇ ਨੇ। ਕੁੱਤੇ ਦੀਆਂ ਅੱਖਾਂ ਦਾ ਰਟੀਨਾ ਉਸ ਦੀ ਅੱਖ ਦੇ ਵਿੱਚ ਪੈ ਰਹੇ ਇੱਕ ਹਲਕੇ ਜਿਹੇ ਪ੍ਰਕਾਸ਼ ਨੂੰ ਵੀ ਪਰਿਵਰਤਿਤ ਕਰ ਦਿੰਦਾ ਹੈ। ਆਪਣੀ ਇਸ ਖੂਬੀ ਦੇ ਕਾਰਨ ਹੀ ਕੁੱਤੇ ਹਨੇਰੇ ਦੇ ਵਿੱਚ ਇਨਸਾਨਾਂ ਦੇ ਨਾਲੋਂ 5 ਗੁਣਾ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਦੇਖ ਸਕਦੇ ਨੇ। ਜਿੱਥੇ ਰੋਸ਼ਨੀ ਬਿਲਕੁਲ ਵੀ ਨਹੀਂ ਹੈ, ਉਸ ਜਗ੍ਹਾ ਦੇ ਉੱਪਰ ਵੀ ਕੁੱਤੇ ਵਧੀਆ ਤਰੀਕੇ ਦੇ ਨਾਲ ਦੇਖ ਸਕਦੇ ਨੇ। ਇਸ ਲਈ ਰਾਤ ਦੇ ਹਨੇਰੇ ਦੇ ਵਿੱਚ ਜਿੰਨਾ ਹੋ ਸਕੇ ਆਪਣੇ ਕੁੱਤੇ ਨੂੰ ਅੱਗੇ ਲੈ ਕੇ ਚੱਲੋ, ਕਿਉਂਕਿ ਤੁਹਾਡਾ ਕੁੱਤਾ ਹਮੇਸ਼ਾ ਤੁਹਾਨੂੰ ਵਧੀਆ ਜਗ੍ਹਾ ਤੋਂ ਹੀ ਲੰਘਾਏਗਾ, ਕਦੇ ਵੀ ਟੋਏ ਟੱਪੇ ਦੇ ਵਿੱਚ ਨਹੀਂ ਸਿੱਟੇਗਾ, ਕਿਉਂਕਿ ਉਸ ਨੂੰ ਰਾਤ ਦੇ ਹਨੇਰੇ ਦੇ ਵਿੱਚ ਤੁਹਾਡੇ ਨਾਲੋਂ ਕਿਤੇ ਜ਼ਿਆਦਾ ਵਧੀਆ ਦਿਖਾਈ ਦਿੰਦਾ ਹੈ। ਕੁੱਤੇ ਉਹ ਆਵਾਜ਼ਾਂ ਨੂੰ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਸੁਣ ਲੈਂਦੇ ਨੇ ਜਿਨ੍ਹਾਂ ਆਵਾਜ਼ਾਂ ਨੂੰ ਤੁਸੀਂ ਧਿਆਨ ਲਾ ਕੇ ਵੀ ਨਹੀਂ ਸੁਣ ਸਕਦੇ, ਕਿਉਂਕਿ ਕੁੱਤਿਆਂ ਦੇ ਵਿੱਚ ਸੁਣਨ ਦੀ ਸ਼ਕਤੀ ਇਨਸਾਨਾਂ ਦੇ ਨਾਲੋਂ 17 ਗੁਣਾ ਜ਼ਿਆਦਾ ਹੁੰਦੀ ਹੈ। ਕੁੱਤੇ ਬਹੁਤ ਜ਼ਿਆਦਾ ਉੱਚੀ ਆਵਾਜ਼ ਵੀ ਸਹਿਣ ਕਰ ਸਕਦੇ ਨੇ। ਇੰਨੀ ਉੱਚੀ ਆਵਾਜ਼ ਦੇ ਵਿੱਚ ਜਿੱਥੇ ਇਨਸਾਨਾਂ ਦੇ ਕੰਨਾਂ ਦੇ ਪਰਦੇ ਪਾਟ ਜਾਂਦੇ ਨੇ, ਉੱਥੇ ਕੁੱਤਿਆਂ ਨੂੰ ਕੁਝ ਵੀ ਨਹੀਂ ਹੁੰਦਾ। ਆਪਣੀ ਇਹੀ ਸੁਣਨ ਦੀ ਵਧੀਆ ਪਾਵਰ ਦੇ ਕਾਰਨ ਕੁੱਤੇ ਆਪਣੇ ਮਾਲਕ ਦੀ ਪੈਰਾਂ ਦੀ ਜਿਹੜੀ ਆਵਾਜ਼ ਹੁੰਦੀ ਹੈ, ਉਸ ਨੂੰ ਦੂਰ ਤੋਂ ਹੀ ਮਹਿਸੂਸ ਕਰ ਲੈਂਦੇ ਨੇ ਤੇ ਕੁੱਤਾ ਹਰ ਇੱਕ ਇਨਸਾਨ ਦੇ ਚੱਲਣ ਦੀ ਆਵਾਜ਼ ਨੂੰ ਚੰਗੀ ਤਰ੍ਹਾਂ ਦੇ ਨਾਲ ਯਾਦ ਰੱਖਦਾ ਹੈ। ਮੰਨ ਲਓ ਕਿ ਤੁਹਾਡੇ ਕੁੱਤੇ ਦੀ ਤੁਹਾਡੇ ਵੱਲ ਪਿੱਠ ਹੈ ਤੇ ਤੁਸੀਂ ਉਸ ਦੇ ਮਗਰ ਤੁਰੇ ਆ ਰਹੇ ਹੋ, ਕੁੱਤਾ ਤੁਹਾਨੂੰ ਬਿਨਾਂ ਦੇਖੇ ਹੀ ਜਾਣ ਲਵੇਗਾ ਤੁਹਾਡੇ ਪੈਰਾਂ ਦੀ ਆਵਾਜ਼ ਨੂੰ ਸੁਣ ਕੇ ਕਿ ਇਹ ਤੁਹਾਡੀ ਚਾਲ ਹੈ ਤੇ ਤੁਸੀਂ ਉਸ ਦੇ ਪਿੱਛੇ ਆ ਰਹੇ ਹੋ। ਕੁੱਤੇ ਆਪਣੇ ਕੰਨ ਅਤੇ ਗਰਦਨ ਦੀਆਂ ਮਾਸਪੇਸ਼ੀਆਂ ਨੂੰ ਹਿਲਾ ਕੇ ਬਿਲਕੁਲ ਸਹੀ ਐਕੂਰੇਟ ਦਿਸ਼ਾ ਵੀ ਪਤਾ ਕਰ ਲੈਣਗੇ ਜਿਸ ਦੇ ਪਾਸਿਓਂ ਆਵਾਜ਼ ਆ ਰਹੀ ਹੋਵੇ। ਕੁੱਤੇ ਭਾਵਨਾਵਾਂ ਨੂੰ ਸਮਝਣ ਦੇ ਵਿੱਚ ਜਾਂ ਕਿ ਇਮੋਸ਼ਨ ਨੂੰ ਸਮਝਣ ਦੇ ਵਿੱਚ ਬਹੁਤ ਜ਼ਿਆਦਾ ਐਕਸਪਰਟ ਹੁੰਦੇ ਨੇ। ਉਹ ਤੁਹਾਨੂੰ ਦੇਖਦੇ ਹੀ ਸਮਝ ਜਾਣਗੇ ਕਿ ਤੁਸੀਂ ਗੁੱਸੇ ਵਿੱਚ ਹੋ, ਖੁਸ਼ ਹੋ ਜਾਂ ਨਾਰਾਜ਼ ਹੋ। ਇੱਥੋਂ ਤੱਕ ਕਿ ਤੁਸੀਂ ਨੋਟ ਕਰਕੇ ਦੇਖ ਲੈਣਾ, ਜਦੋਂ ਤੁਸੀਂ ਜ਼ਿਆਦਾ ਪਰੇਸ਼ਾਨ ਹੋਵੋਗੇ, ਟੈਨਸ਼ਨ ਦੇ ਵਿੱਚ ਹੋਵੋਗੇ, ਤੁਹਾਡਾ ਪਾਲਤੂ ਕੁੱਤਾ ਤੁਹਾਡੇ ਕੋਲੇ ਸਭ ਤੋਂ ਜ਼ਿਆਦਾ ਨੇੜੇ ਰਹੇਗਾ। ਉਸ ਦਾ ਇਸ ਤਰ੍ਹਾਂ ਰਹਿਣ ਦਾ ਮਕਸਦ ਹੁੰਦਾ ਹੈ ਤੁਹਾਡਾ ਦੁੱਖ ਵੰਡਾਉਣਾ। ਆਪਣਿਆਂ ਤੋਂ ਦੂਰ ਜਾਣ ਤੇ ਜਾਂ ਖੋ ਜਾਣ ਤੇ ਕੁੱਤਾ ਉਸ ਤਰ੍ਹਾਂ ਹੀ ਰੋਂਦਾ ਹੈ ਜਿਵੇਂ ਇਨਸਾਨ ਆਪਣਿਆਂ ਤੋਂ ਵੱਖ ਹੋ ਕੇ ਰੋਂਦਾ ਹੈ। ਇਹ ਗੱਲ ਹਮੇਸ਼ਾ ਯਾਦ ਰੱਖਿਓ ਕਿ ਕੁੱਤਾ ਜੀਵਨ ਭਰ ਉਸ ਇਨਸਾਨ ਨੂੰ ਨਹੀਂ ਭੁੱਲਦਾ ਜਿਸ ਨੇ ਉਸ ਨੂੰ ਇੱਕ ਵਾਰ ਵੀ ਖਾਣਾ ਖਵਾਇਆ ਹੋਵੇ। ਤੁਸੀਂ ਸਾਲਾਂ ਬਾਅਦ ਵੀ ਆਪਣੇ ਕੁੱਤੇ ਨੂੰ ਮਿਲ ਲਓ, ਉਹ ਤੁਹਾਨੂੰ ਝੱਟ ਦੇਣੇ ਪਛਾਣ ਲਵੇਗਾ। ਵਿਗਿਆਨਕਾਂ ਨੇ ਤਾਂ ਇਹ ਵੀ ਗੱਲ ਮੰਨ ਲਈ ਹੈ ਕਿ ਕੁੱਤਿਆਂ ਦੇ ਨਾਲ ਸਮਾਂ ਬਿਤਾਉਣ ਦੇ ਨਾਲ ਇਨਸਾਨ ਦਾ ਮਾਨਸਿਕ ਤਣਾਅ ਘਟਦਾ ਹੈ।
ਜੇਕਰ ਤੁਸੀਂ ਪਰੇਸ਼ਾਨ ਰਹਿੰਦੇ ਹੋ ਤਾਂ ਆਪਣੇ ਕੁੱਤੇ ਦੇ ਨਾਲ ਘਰ ਜਾ ਕੇ ਥੋੜਾ ਸਮਾਂ ਖੇਲੋ, ਤੁਹਾਡੀ ਮਾਨਸਿਕ ਪਰੇਸ਼ਾਨੀ ਬਿਲਕੁਲ ਦੂਰ ਹੋ ਜਾਵੇਗੀ। ਕੁੱਤਿਆਂ ਦੇ ਨੱਕ ਦੇ ਕੋਲ ਅਜਿਹੇ ਰਿਸੈਪਟਰ ਹੁੰਦੇ ਨੇ ਜਿਸ ਦੇ ਕਾਰਨ ਉਹ ਇਨਸਾਨਾਂ ਦੇ ਵਿੱਚੋਂ ਜਾਂ ਕਿਸੇ ਵੀ ਜੀਵ ਜੰਤੂ ਜਾਂ ਕਿਸੇ ਵੀ ਜਗ੍ਹਾ ਤੋਂ ਨਿਕਲਣ ਵਾਲੀ ਗਰਮੀ ਨੂੰ ਮਹਿਸੂਸ ਕਰ ਲੈਂਦੇ ਨੇ। ਕੁੱਤਿਆਂ ਦੀ ਇਹ ਖੂਬੀ ਇਹਨਾਂ ਨੂੰ ਸ਼ਿਕਾਰ ਲੱਭਣ ਦੇ ਵਿੱਚ ਵੀ ਮਦਦ ਕਰਦੀ ਹੈ। ਜੇਕਰ ਤੁਸੀਂ ਆਪਣੇ ਕੁੱਤੇ ਤੋਂ ਲੁਕਣ ਦੀ ਕੋਸ਼ਿਸ਼ ਕਰੋਗੇ ਤਾਂ ਤੁਹਾਡਾ ਕੁੱਤਾ ਤੁਹਾਡੇ ਮੂੰਹ ਰਾਹੀਂ ਨਿਕਲਣ ਵਾਲੇ ਸਾਹ ਦੀ ਗਰਮਾਹਟ ਤੋਂ ਹੀ ਪਤਾ ਲਗਾ ਲਵੇਗਾ ਕਿ ਤੁਸੀਂ ਕਿਹੜੇ ਏਰੀਏ ਦੇ ਵਿੱਚ ਲੁਕੇ ਹੋਏ ਹੋ। ਉਸ ਨੂੰ ਤੁਹਾਨੂੰ ਦੇਖਣ ਦੀ ਵੀ ਲੋੜ ਨਹੀਂ ਹੈ। ਠੰਡ ਦੇ ਦਿਨਾਂ ਦੇ ਵਿੱਚ ਗਰਮ ਜਗ੍ਹਾ ਲੱਭਣ ਦੇ ਲਈ ਕੁੱਤੇ ਆਪਣੀ ਇਹੀ ਨੱਕ ਦੀ ਖੂਬੀ ਦੀ ਵਰਤੋਂ ਕਰਦੇ ਨੇ। ਉਹ ਆਪਣੇ ਨੱਕ ਦੇ ਨਾਲ ਪਤਾ ਕਰ ਲੈਂਦੇ ਨੇ ਕਿ ਘਰ ਦਾ ਕਿਹੜਾ ਹਿੱਸਾ ਗਰਮ ਹੈ। ਕੁੱਤਾ ਕਿਸੇ ਵੀ ਜਗ੍ਹਾ ਦੇ ਉੱਪਰ ਜਾਂਦਾ ਹੈ ਤਾਂ ਉਹ ਆਪਣੇ ਨੱਕ ਦੇ ਨਾਲ ਹੀ ਪਤਾ ਕਰ ਲੈਂਦਾ ਹੈ ਕਿ ਉਸ ਜਗ੍ਹਾ ਦਾ ਤਾਪਮਾਨ ਕਿੰਨਾ ਹੈ, ਕਿ ਉਸ ਨੂੰ ਇੱਥੇ ਬੈਠਣ ਦੇ ਨਾਲ ਆਰਾਮ ਮਿਲੇਗਾ ਜਾਂ ਨਹੀਂ। ਉਹ ਆਪਣੇ ਨੱਕ ਦੇ ਜ਼ਰੀਏ ਹੀ ਪਤਾ ਕਰ ਲੈਂਦਾ ਹੈ। ਇੱਕ ਤਰ੍ਹਾਂ ਦੇ ਨਾਲ ਦੇਖਿਆ ਜਾਵੇ ਤਾਂ ਕੁੱਤੇ ਆਪਣੇ ਨੱਕ ਦੇ ਅੰਦਰ ਕੁਦਰਤੀ ਥਰਮਾਮੀਟਰ ਲੈ ਕੇ ਚੱਲਦੇ ਨੇ। ਇਹ ਤਾਂ ਆਪਾਂ ਸਾਰੇ ਜਾਣਦੇ ਹਾਂ ਕਿ ਕੁੱਤਿਆਂ ਦੇ ਵਿੱਚ ਸੁੰਘਣ ਦੀ ਇੱਕ ਅਲੱਗ ਹੀ ਤਰ੍ਹਾਂ ਦੀ ਤਾਕਤ ਹੁੰਦੀ ਹੈ। ਵਿਗਿਆਨਕ ਮੰਨਦੇ ਨੇ ਕਿ ਜੇਕਰ ਕੁੱਤੇ ਦੀ ਸੁੰਘਣ ਸ਼ਕਤੀ ਦੀ ਇਨਸਾਨ ਦੇ ਨਾਲ ਤੁਲਨਾ ਕੀਤੀ ਜਾਵੇ ਤਾਂ ਇਨਸਾਨ ਦੇ ਨਾਲੋਂ ਤਕਰੀਬਨ 1 ਲੱਖ ਗੁਣਾ ਕੁੱਤੇ ਦੇ ਵਿੱਚ ਸੁੰਘਣ ਸ਼ਕਤੀ ਜ਼ਿਆਦਾ ਹੁੰਦੀ ਹੈ। ਕੁੱਤੇ ਦੂਜੇ ਕੁੱਤੇ ਦੀਆਂ ਭਾਵਨਾਵਾਂ ਨੂੰ ਵੀ ਸੁੰਘ ਕੇ ਸਮਝ ਸਕਦੇ ਨੇ। ਤੁਸੀਂ ਅਕਸਰ ਹੀ ਦੇਖਿਆ ਹੋਣਾ ਕਿ ਜਦੋਂ ਤੁਸੀਂ ਆਪਣੇ ਘਰ ਦੇ ਪਾਲਤੂ ਕੁੱਤੇ ਨੂੰ ਬਾਹਰ ਘੁਮਾਉਣ ਦੇ ਲਈ ਲੈ ਕੇ ਜਾਂਦੇ ਹੋ ਤਾਂ ਉਹ ਥੋੜੀ ਥੋੜੀ ਜਗ੍ਹਾ ਤੇ ਅੱਗੇ ਜਾ ਕੇ ਸੁੰਘਦਾ ਰਹਿੰਦਾ ਹੈ ਧਰਤੀ ਨੂੰ ਵਾਰ-ਵਾਰ। ਜਿਸ ਜਗ੍ਹਾ ਤੇ ਕਿਸੇ ਹੋਰ ਕੁੱਤੇ ਨੇ ਪਿਸ਼ਾਬ ਜਾਂ ਪੋਟੀ ਕੀਤੀ ਹੋਵੇਗੀ, ਕੁੱਤਾ ਉਸ ਜਗ੍ਹਾ ਦੇ ਉੱਪਰ ਜਾ ਕੇ ਜ਼ਿਆਦਾ ਸਮਾਂ ਰੁਕੇਗਾ ਤੇ ਉਸ ਨੂੰ ਚੰਗੀ ਤਰ੍ਹਾਂ ਸੁੰਘੇਗਾ। ਇਹ ਚੀਜ਼ ਤੁਸੀਂ ਵੀ ਨੋਟ ਕਰਕੇ ਜ਼ਰੂਰ ਦੇਖਣਾ। ਅਸਲ ਦੇ ਵਿੱਚ ਕੁੱਤਾ ਉਸ ਮਲ ਮੂਤਰ ਜਾਂ ਪਿਸ਼ਾਬ ਨੂੰ ਸੁੰਘ ਕੇ ਇਹ ਪਤਾ ਕਰ ਰਿਹਾ ਹੁੰਦਾ ਹੈ ਕਿ ਜਿਹੜਾ ਇਹ ਮਲ ਹੈ ਇਹ ਕਿਸੇ ਨਰ ਕੁੱਤੇ ਦਾ ਹੈ ਜਾਂ ਮਾਦਾ ਦਾ ਹੈ। ਇੰਨਾ ਹੀ ਨਹੀਂ, ਕੁੱਤੇ ਇਹ ਪਿਸ਼ਾਬ ਨੂੰ ਸੁੰਘ ਕੇ ਇਹ ਵੀ ਪਤਾ ਕਰ ਲੈਂਦੇ ਨੇ ਕਿ ਇਹ ਪਿਸ਼ਾਬ ਕਰਨ ਵਾਲੇ ਕੁੱਤੇ ਦਾ ਸੁਭਾਅ ਕਿੱਦਾਂ ਦਾ ਸੀ, ਉਹ ਗੁੱਸੇਖੋਰ ਸੀ ਜਾਂ ਨਾਰਮਲ ਸੀ ਜਾਂ ਫਰੈਂਡਲੀ ਸੀ। ਜਿਸ ਇਨਸਾਨ ਦੀਆਂ ਜਾਂ ਜਿਸ ਜੀਵ ਦੀਆਂ ਜਿੱਦਾਂ ਦੀਆਂ ਅੰਦਰਲੀਆਂ ਭਾਵਨਾਵਾਂ ਹੁੰਦੀਆਂ ਨੇ, ਉਸ ਦੇ ਅੰਦਰ ਉਦਾਂ ਦੇ ਹੀ ਰਸਾਇਣ ਬਣਦੇ ਨੇ। ਜੇਕਰ ਆਪਾਂ ਇਨਸਾਨਾਂ ਦੀ ਗੱਲ ਹੀ ਕਰੀਏ, ਜਦੋਂ ਇਨਸਾਨ ਖੁਸ਼ ਹੁੰਦਾ ਹੈ ਤਾਂ ਉਸ ਦੇ ਸਰੀਰ ਦੇ ਅੰਦਰ ਡੋਪਾਮਾਈਨ ਰਸਾਇਣ ਦਾ ਬਹਾਵ ਹੁੰਦਾ ਹੈ। ਜਦੋਂ ਅਸੀਂ ਗੁੱਸੇ ਦੇ ਵਿੱਚ ਹੁੰਦੇ ਹਾਂ ਤਾਂ ਐਡਰਨਲ ਵਰਗੇ ਰਸਾਇਣ ਸਾਡੇ ਸਰੀਰ ਦੇ ਅੰਦਰ ਵਹਿਣ ਲੱਗ ਜਾਂਦੇ ਨੇ ਤੇ ਜਦੋਂ ਅਸੀਂ ਵਾਸ਼ਰੂਮ ਜਾਂਦੇ ਹਾਂ ਤਾਂ ਇਹ ਸਾਰੇ ਜਿਹੜੇ ਰਸਾਇਣ ਹੁੰਦੇ ਨੇ ਸਾਡੇ ਵਾਸ਼ਰੂਮ ਦੇ ਜ਼ਰੀਏ ਬਾਹਰ ਨਿਕਲ ਜਾਂਦੇ ਨੇ। ਤੇ ਕੁੱਤਿਆਂ ਦਾ ਜਿਹੜਾ ਨੱਕ ਹੁੰਦਾ ਹੈ ਉਹ ਇਹਨਾਂ ਰਸਾਇਣਾਂ ਦੀ ਗੰਧ ਨੂੰ ਫੜਨ ਦੇ ਲਈ ਬਹੁਤ ਜ਼ਿਆਦਾ ਤੇਜ਼ ਹੁੰਦਾ ਹੈ। ਇਸ ਕਾਰਨ ਕੁੱਤੇ ਪਿਸ਼ਾਬ ਨੂੰ ਹੀ ਸੁੰਘ ਕੇ ਹਰ ਕਿਸੇ ਬਾਰੇ ਬਹੁਤ ਚੰਗੀ ਜਾਣਕਾਰੀ ਹਾਸਲ ਕਰ ਲੈਂਦੇ ਨੇ ਉਸ ਦੇ ਸੁਭਾਅ ਦੇ ਬਾਰੇ। ਅਪ੍ਰੈਲ 2024 ਦੇ ਵਿੱਚ ਤਾਇਵਾਨ ਦੇ ਅੰਦਰ ਇੱਕ ਬਹੁਤ ਜ਼ਿਆਦਾ ਖਤਰਨਾਕ ਭੁਚਾਲ ਆਇਆ ਸੀ, ਜਿਸ ਦੇ ਵਿੱਚ ਸੈਂਕੜੇ ਲੋਕਾਂ ਦੀ ਜਾਨ ਚਲੀ ਗਈ ਸੀ। ਪਰ ਇਸ ਭੁਚਾਲ ਤੋਂ ਠੀਕ ਪਹਿਲਾਂ ਇੱਕ ਕੁੱਤੇ ਨੇ ਆਪਣੇ ਮਾਲਕ ਦੇ ਆਪਣੇ ਸਾਰੇ ਪਰਿਵਾਰ ਦੀ ਜਾਨ ਬਚਾ ਲਈ ਸੀ ਤਾਇਵਾਨ ਦੇ ਅੰਦਰ। ਇਹ ਕੁੱਤਾ ਆਪਣੇ ਘਰ ਦੇ ਬਾਹਰ ਖੇਲ ਰਿਹਾ ਸੀ। ਜਦੋਂ ਹੀ ਇਸ ਨੂੰ ਲੱਗਦਾ ਹੈ ਕਿ ਭੁਚਾਲ ਆਉਣ ਵਾਲਾ ਹੈ, ਇਹ ਆਪਣੇ ਘਰ ਦੇ ਅੰਦਰ ਭੱਜ ਜਾਂਦਾ ਹੈ। ਇਹ ਕੁੱਤਾ ਤੇਜ਼ੀ ਨਾਲ ਅੰਦਰ ਜਾਂਦਾ ਹੈ ਤੇ ਘਰ ਦੇ ਮਾਲਕ ਨੂੰ ਉਸ ਦਾ ਹੱਥ ਫੜ ਕੇ ਬਾਹਰ ਨੂੰ ਖਿੱਚਣ ਲੱਗ ਜਾਂਦਾ ਹੈ। ਕੁੱਤੇ ਦੇ ਮਾਲਕ ਨੂੰ ਕੁਝ ਗੜਬੜ ਮਹਿਸੂਸ ਹੁੰਦੀ ਹੈ ਤਾਂ ਉਹ ਆਪਣੀ ਫੈਮਿਲੀ ਨੂੰ ਵੀ ਨਾਲ ਲੈ ਕੇ ਕੁੱਤੇ ਦੇ ਨਾਲ ਹੀ ਬਾਹਰ ਆ ਜਾਂਦਾ ਹੈ ਤੇ ਜਿਵੇਂ ਹੀ ਇਹ ਪੂਰਾ ਪਰਿਵਾਰ ਘਰ ਤੋਂ ਬਾਹਰ ਨਿਕਲਦਾ ਹੈ ਤਾਂ ਬਹੁਤ ਖਤਰਨਾਕ ਭੁਚਾਲ ਆਉਂਦਾ ਹੈ, ਜਿਸ ਦੇ ਨਾਲ ਇਹਨਾਂ ਦਾ ਘਰ ਢਹਿ ਢੇਰੀ ਹੋ ਜਾਂਦਾ ਹੈ। ਉਹ ਘਰ ਹੁਣ ਪੂਰੀ ਤਰ੍ਹਾਂ ਦੇ ਨਾਲ ਖੰਡਰ ਬਣ ਚੁੱਕਿਆ ਸੀ, ਜਿਸ ਦੇ ਵਿੱਚ ਇਹ ਪਰਿਵਾਰ 10 ਸੈਕਿੰਡ ਪਹਿਲਾਂ ਹੀ ਖੜਾ ਸੀ। ਕੁੱਤੇ ਵੱਲੋਂ ਭੁਚਾਲ ਵਰਗੀਆਂ ਕਈ ਆਪਦਾ ਨੂੰ ਪਹਿਲਾਂ ਹੀ ਭਾਂਪ ਲਿਆ ਜਾਂਦਾ ਹੈ। ਇਸ ਦੀਆਂ ਉਦਾਹਰਨਾਂ ਸਾਨੂੰ ਕਈ ਥਾਵਾਂ ਤੇ ਦੇਖਣ ਨੂੰ ਮਿਲਦੀਆਂ ਨੇ। ਕੁੱਤੇ ਦੇ ਵਿੱਚ ਇਨਫਰਾਸਾਊਂਡ ਨੂੰ ਸੁਣਨ ਦੀ ਸ਼ਕਤੀ ਹੁੰਦੀ ਹੈ। ਇਸ ਦੇ ਕਾਰਨ ਹੀ ਕੁੱਤੇ ਨੂੰ ਭੁਚਾਲ ਆਉਣ ਤੋਂ ਕੁਝ ਸਮਾਂ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ। ਇਨਫਰਾਸਾਊਂਡ ਅਜਿਹੀਆਂ ਆਵਾਜ਼ਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਇਨਸਾਨ ਨਹੀਂ ਸੁਣ ਸਕਦਾ, ਪਰ ਇਹ ਕੁੱਤੇ ਸੁਣ ਸਕਦੇ ਨੇ। ਜਿਹੜੀਆਂ ਇਨਫਰਾਸਾਊਂਡ ਹੁੰਦੀਆਂ ਨੇ ਇਹ ਜਵਾਲਾਮੁਖੀ ਫਟਣ ਤੋਂ ਪਹਿਲਾਂ ਅਤੇ ਭੁਚਾਲ ਆਉਣ ਤੋਂ ਪਹਿਲਾਂ ਜ਼ਰੂਰ ਆਉਂਦੀਆਂ ਨੇ। ਠੀਕ ਉਸ ਤਰ੍ਹਾਂ ਹੀ ਜਿਵੇਂ ਅਸੀਂ ਇੱਕ ਬੰਬ ਨੂੰ ਅੱਗ ਲਗਾਉਣ ਤੋਂ ਪਹਿਲਾਂ ਉਸ ਦੀ ਬੱਤੀ ਨੂੰ ਅੱਗ ਲਗਾਉਂਦੇ ਹਾਂ, ਉਸ ਦੀ ਆਵਾਜ਼ ਹੁੰਦੀ ਹੈ। ਇਹ ਵੀ ਆਵਾਜ਼ਾਂ ਬਿਲਕੁਲ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਤਬਾਹੀ ਤੋਂ ਪਹਿਲਾਂ ਦੀਆਂ। ਕੁਝ ਲੋਕ ਮੰਨਦੇ ਨੇ ਕਿ ਕੁੱਤੇ ਆਤਮਾਵਾਂ ਨੂੰ ਦੇਖ ਸਕਦੇ ਨੇ, ਇਸ ਕਾਰਨ ਇਹ ਰੋਣ ਲੱਗ ਜਾਂਦੇ ਨੇ। ਇਸ ਚੀਜ਼ ਦਾ ਕੋਈ ਵੀ ਵਿਗਿਆਨਕ ਪ੍ਰਮਾਣ ਨਹੀਂ ਹੈ ਕਿ ਕੁੱਤੇ ਆਤਮਾਵਾਂ ਜਾਂ ਭੂਤਾਂ ਦੀ ਮੌਜੂਦਗੀ ਨੂੰ ਮਹਿਸੂਸ ਕਰ ਸਕਦੇ ਨੇ। ਤੁਸੀਂ ਦੇਖਿਆ ਹੋਣਾ ਕਿ ਤੁਹਾਡਾ ਕੁੱਤਾ ਹਨੇਰੇ ਦੇ ਵਿੱਚ ਕਿਸੇ ਚੀਜ਼ ਵੱਲ ਨੂੰ ਦੇਖ ਕੇ ਉੱਚੀ ਉੱਚੀ ਭੌਂਕਣਾ ਸ਼ੁਰੂ ਕਰ ਦਿੰਦਾ ਹੈ ਜਾਂ ਰੋਣਾ ਸ਼ੁਰੂ ਕਰ ਦਿੰਦਾ ਹੈ, ਜਿਵੇਂ ਕਿ ਉਸ ਜਗ੍ਹਾ ਦੇ ਉੱਪਰ ਕੋਈ ਚੀਜ਼ ਹੋਵੇ, ਪਰ ਜਦੋਂ ਤੁਸੀਂ ਉਸ ਜਗ੍ਹਾ ਦੇ ਉੱਪਰ ਜਾ ਕੇ ਦੇਖਦੇ ਹੋ ਤਾਂ ਤੁਹਾਨੂੰ ਕੁਝ ਵੀ ਦਿਖਾਈ ਨਹੀਂ ਦਿੰਦਾ। ਵਿਗਿਆਨਕਾਂ ਦਾ ਮੰਨਣਾ ਹੈ ਕਿ ਕੁੱਤੇ ਬਿਨਾਂ ਵਜ੍ਹਾ ਕਿਸੇ ਚੀਜ਼ ਵੱਲ ਨੂੰ ਮੂੰਹ ਕਰਕੇ ਜਾਂ ਕਿਸੇ ਦਿਸ਼ਾ ਵੱਲ ਨੂੰ ਮੂੰਹ ਕਰਕੇ ਉਦਾਂ ਹੀ ਨਹੀਂ ਭੌਂਕੀ ਜਾਂਦੇ। ਇਸ ਦਾ ਇਹ ਵੀ ਕਾਰਨ ਨਹੀਂ ਹੈ ਕਿ ਉੱਥੇ ਕੋਈ ਆਤਮਾ ਹੁੰਦੀ ਹੈ, ਬਲਕਿ ਕੁੱਤੇ ਇਸ ਕਰਕੇ ਅਜਿਹਾ ਕਰਦੇ ਨੇ ਕਿਉਂਕਿ ਉਹ ਉਹ ਚੀਜ਼ਾਂ ਨੂੰ ਵੀ ਮਹਿਸੂਸ ਕਰ ਸਕਦੇ ਨੇ ਜਿਨ੍ਹਾਂ ਨੂੰ ਇਨਸਾਨ ਨਹੀਂ ਮਹਿਸੂਸ ਕਰ ਸਕਦਾ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੈ ਕਿ ਕੁੱਤਿਆਂ ਦੀ ਸੁੰਘਣ ਤੋਂ ਲੈ ਕੇ ਸੁਣਨ ਦੀ ਸ਼ਕਤੀ ਅਤੇ ਦੇਖਣ ਦੀ ਸ਼ਕਤੀ ਸਾਡੇ ਨਾਲੋਂ ਕਿਤੇ ਜ਼ਿਆਦਾ ਹੁੰਦੀ ਹੈ। ਅਜਿਹੇ ਵਿੱਚ ਹੋ ਸਕਦਾ ਹੈ ਕਿ ਕੁੱਤਿਆਂ ਨੂੰ ਉਸ ਜਗ੍ਹਾ ਦੇ ਉੱਪਰੋਂ ਕੋਈ ਦੂਰ ਤੋਂ ਆਉਂਦੀ ਹੋਈ ਆਵਾਜ਼ ਸੁਣਾਈ ਦੇ ਰਹੀ ਹੋਵੇ ਜਿਹੜੀ ਸਾਨੂੰ ਨਹੀਂ ਸੁਣਾਈ ਦੇ ਰਹੀ, ਜਾਂ ਫਿਰ ਕੁੱਤੇ ਨੂੰ ਕੋਈ ਗੰਧ ਜਾਂ ਸਮੈਲ ਆ ਰਹੀ ਹੈ ਜਿਹੜੀ ਉਸ ਨੂੰ ਪਰੇਸ਼ਾਨ ਕਰ ਰਹੀ ਹੈ, ਇਸ ਕਾਰਨ ਹੀ ਉਹ ਦਿਸ਼ਾ ਵੱਲ ਦੇਖ ਕੇ ਭੌਂਕ ਰਿਹਾ ਹੈ। ਇਸ ਤਰ੍ਹਾਂ ਦੀ ਕੋਈ ਸਮੈਲ ਜਾਂ ਆਵਾਜ਼ ਨੂੰ ਅਸੀਂ ਮਹਿਸੂਸ ਨਹੀਂ ਕਰ ਪਾਉਂਦੇ ਤੇ ਸਾਨੂੰ ਲੱਗਦਾ ਹੈ ਕਿ ਸਾਡਾ ਕੁੱਤਾ ਆਤਮਾਵਾਂ ਨੂੰ ਦੇਖ ਕੇ ਰਾਤ ਦੇ ਸਮੇਂ ਭੌਂਕ ਰਿਹਾ ਹੈ, ਜਦ ਕਿ ਕੁੱਤੇ ਦੇ ਭੌਂਕਣ ਦੀ ਅਸਲ ਵਜ੍ਹਾ ਕੁਝ ਹੋਰ ਹੁੰਦੀ ਹੈ। ਇਹ ਸਨ ਜੀ ਕੁੱਤਿਆਂ ਦੇ ਨਾਲ ਜੁੜੇ ਹੋਏ ਕੁਝ ਰੌਚਕਤਾ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot TV ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।